ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਦਾਣਾ ਮੰਡੀ ਬੰਗਾ ਵਿਖੇ ਹੋਲੇ ਮਹੱਲੇ ਦੇ ਸਬੰਧ ਵਿੱਚ ਬੰਗਾ ਇਲਾਕੇ ਦੇ ਵੱਖ-ਵੱਖ ਪਿੰਡਾਂ ਦੀਆਂ ਸੰਗਤਾਂ ਵੱਲੋਂ ਹੋਲੇ ਮਹੱਲੇ ਤੇ ਲੰਗਰ ਲਗਾਇਆ ਗਿਆ। ਪ੍ਰਬੰਧਕਾਂ ਦਾ ਕਹਿਣਾ ਹੈ ਕਿ ਇਹ ਲੰਗਰ ਦੀ ਸੇਵਾ ਪਿੰਡ ਲਾਦੀਆਂ, ਕਟਾਰੀਆਂ, ਜੰਡਿਆਲਾ, ਬਾਲੋਂ, ਕੰਗਰੌੜ, ਚੇਤਾ ਆਦਿ ਪਿੰਡਾਂ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਲਗਾਇਆ ਗਿਆ ਹੈ, ਜੋ ਕਿ ਪੰਜ ਦਿਨ ਤੱਕ ਚੱਲੇਗਾ। ਪ੍ਰਬੰਧਕਾਂ ਦਾ ਕਹਿਣਾ ਹੈ ਕਿ ਲੰਗਰ ਦੀ ਸੇਵਾ ਕਰਨ ਲਈ ਇਲਾਕੇ ਭਰ ਦੀਆਂ ਸੰਗਤਾਂ ਵੱਲੋਂ ਭਾਰੀ ਉਤਸ਼ਾਹ ਦਿਖਾਇਆ ਜਾ ਰਿਹਾ ਹੈ ਅਤੇ ਸੰਗਤਾਂ ਹੁੰਮ ਹੁਮਾ ਕੇ ਲੰਗਰਾਂ ਦੀ ਸੇਵਾ ਕਰ ਰਹੀਆਂ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਦੀ ਬੇਨਤੀ ਕੀਤੀ ਜਾਂਦੀ ਹੈ ਕਿ ਨਗਰ ਕਟਾਰੀਆਂ, ਕੰਗਰੌੜ, ਚੇਤਾ, ਜੰਡਿਆਲਾ, ਹੱਪੋਵਾਲ, ਬੰਗਾ, ਬੰਗਾ ਦਾ ਇਲਾਕਾ ਸਾਰਾ ਹੋਲੇ ਮਹੱਲੇ ਦੇ ਲੰਗਰਾਂ ਦੇ ਵਿੱਚ ਸਭ ਦੇ ਹਿੱਸੇ ਪਾਏ। ਇਹ ਲੰਗਰ ਮਾਤਾ ਗੁਜਰ ਕੌਰ, ਮਾ- ਬਾਬਾ ਜੋੜਾ ਔਰ ਬਾਬਾ ਫਤਿਹ ਸਿੰਘ ਸਮਰਪਿਤ ਕਈਆਂ ਸਾਲਾਂ ਤੋਂ ਸ਼ੁਰੂ ਆ। ਸਾਰੀਆਂ ਸੰਗਤਾਂ ਵੱਧ ਚੜ੍ਹ ਕੇ ਹਿੱਸਾ ਪਾ ਕੇ ਆਪਣੀਆਂ ਕਮਾਈਆਂ ਦੀ ਬਰਕਤਾਂ ਪਾਉਂਦੀਆਂ ਹਨ। ਪਾਤਸ਼ਾਹ ਕਿਰਪਾ ਕਰੇ, ਸੱਚੇ ਪਾਤਸ਼ਾਹ ਸਾਰਿਆਂ ਦੀ ਯਾਤਰਾ ਸਫਲੀ ਕਰੇ, ਸਭ ਦੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਪਾਤਸ਼ਾਹ, ਦੁੱਖਾਂ ਦਰਦਾਂ ਕਲੇਸ਼ਾਂ ਦੁਸ਼ਟਾਂ ਨਾਸ਼ ਕਰੇ, ਚੜ੍ਹਦੀਆਂ ਕਲਾ ਬਖਸ਼ੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਲੰਗਰ ਛੇ ਦਿਨ ਵਾਸਤੇ, ਲੰਗਰ ਛੇ ਦਿਨ ਵਾਸਤੇ ਜੀ। ਅੱਜ ਦਸ ਗਿਆਰਾਂ ਦੀ ਸ਼ੁਰੂ ਆ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ ਸ਼ਾਮ ਤੱਕ ਸਮਾਪਤੀ ਹੋ ਜਾਏਗੀ। ਉਸ ਤੋਂ ਬਾਅਦ ਨਗਰ ਦੇ ਰੂਪ ਦੇ ਵਿੱਚ ਫੇਰ ਪਿੰਡ ਹੈ ਕਿ ਚੇਤਾ ਤੋਂ ਨਗਰੀ ਤਰ੍ਹਾਂ ਪਿੰਡ ਚੇਤਾ ਵਿੱਚ ਜਾ ਕੇ ਸਮਾਪਤੀ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, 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 ਵਾਹਿਗੁਰੂ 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 ਵਾਹਿਗੁਰੂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।